ਬਰੀਜ਼ਾ ਕਾਰ ਸਵਾਰਾਂ ਵੱਲੋਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਕੀਤੀ ਗਈ ਚੋਰੀ। ਖੰਡ, ਘਿਓ, ਤੇਲ ਦੀਆਂ ਕੇਨੀਆਂ ਅਤੇ ਨਕਦੀ ਤੋਂ ਇਲਾਵਾ ਡਰਾਈ ਫਰੂਟ ਵੀ ਉਡਾਏ। ਜ਼ਿਲ੍ਹਾ ਫਿਰੋਜ਼ਪੁਰ ਅਧੀਨ ਆਉਂਦੇ ਪਿੰਡ ਮਮਦੋਟ ਵਿਖੇ ਸਵੇਰੇ ਕਰੀਬ 3 ਵਜੇ ਅਣਪਛਾਤੇ ਕਾਰ ਸਵਾਰ ਚੋਰਾਂ ਵੱਲੋਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਕਰਿਆਨੇ ਦਾ ਸਮਾਨ ਤੇ ਨਕਦੀ ਚੋਰੀ ਕਰ ਲਈ ਗਈ ਹੈ, ਜਿਸ ਨਾਲ ਕੁੱਲ ਮਲੀਤੀ 1 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਦੁਕਾਨਦਾਰ ਨੀਟਾ ਬਜਾਜ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ ਤੇ ਸਵੇਰੇ ਤੜਕੇ ਕਰੀਬ 4 ਵਜੇ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਆ ਕੇ ਦੇਖਿਆ ਤਾਂ ਅੰਦਰੋਂ ਖੰਡ ਦੀਆਂ ਬੋਰੀਆਂ, ਸਰ੍ਹੋਂ ਦਾ ਤੇਲ ਦੀਆਂ ਕੇਨੀਆਂ ਅਤੇ ਹੋਰ ਸਮਾਨ ਤੋਂ ਇਲਾਵਾ 15,000 ਰੁਪਏ ਦੀ ਨਕਦੀ ਵੀ ਚੋਰੀ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਇਹ ਸਾਰਾ ਮਾਮਲਾ ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਚੁੱਕਿਆ ਹੈ। ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰ ਨੀਟਾ ਬਜਾਜ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਸੰਬੰਧੀ।
ਬਸ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ ਜੀ। ਸਵੇਰੇ ਚੌਕੀਦਾਰ ਨੇ ਆ ਕੇ 4 ਵਜੇ ਉਠਾਇਆ ਜੀ ਵੀ ਆਪਣਾ ਸ਼ਟਰ ਟੁੱਟਾ ਪਿਆ ਹੈ ਤੇ ਆ ਕੇ ਦੇਖੋ। ਆ ਕੇ ਦੇਖਿਆ, ਥੱਲੋਂ ਦੀ ਵੜ ਕੇ ਮੁੰਡੇ ਗਏ ਨੇ ਅੰਦਰ, ਅੰਦਰੋਂ ਸਮਾਨ ਨਿਕਲਿਆ ਪਿਆ ਹੈ, ਗੱਲਾ ਲੈ ਗਏ ਨੇ ਸਾਰਾ ਜੀ। ਤੇ ਹੋਰ ਤੇਲ, ਖੰਡ ਜੋ ਨਿਕਲਦਾ ਦਿਸਿਆ, ਬਾਕੀ ਹੁਣ ਖੋਲ ਕੇ ਦੁਕਾਨ ਦੇਖਦੇ ਆ ਜੀ ਕੀ ਕੀ ਹੋਇਆ ਹੋਰ ਨੁਕਸਾਨ।
ਕਿੰਨੇ ਕੁ ਜਣੇ ਹੈਗੇ ਸੀ, ਕਾਹਦੇ ਤੇ ਆਏ ਨੇ?
ਉਹ ਇੱਕ ਕਾਰ ਤੇ ਆਏ ਨੇ, ਛੇ ਜਣੇ ਸੀ, ਇੱਕ ਜਣਾ ਕਾਰ 'ਚ ਬੈਠਾ ਰਿਹਾ, ਪੰਜ ਜਣੇ ਨੇ ਸ਼ਟਰ ਚੱਕਿਆ। ਦੋ ਜਣੇ ਅੰਦਰ ਵੜੇ ਨੇ, ਉਹਨਾਂ ਸਮਾਨ ਫੜਾਈ ਗਏ ਨੇ, ਦੋ ਬਾਕੀ ਬਾਹਰ ਰੱਖੀ ਗਏ ਨੇ।
ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਜੀ ਹੁਣ ਇਹ ਕੋਈ ਗਿਣਤੀ ਮਿੰਤੀ 'ਚ ਤਾਂ ਹੁੰਦਾ ਨਹੀਂ, ਗੱਲੇ 'ਚ ਜ਼ਰੂਰ 15,000 ਰੁਪਈਆ ਸੀ, ਦੋ ਖੰਡ ਦੇ ਕੱਟੇ ਦਿਸਦੇ ਪਏ ਨੇ, ਬਾਕੀ ਤੇਲ ਲੈ ਕੇ ਗਏ ਨੇ ਤੇ ਉਹ ਹੁਣ ਅੰਦਰ ਵੜ ਕੇ ਬਾਕੀ ਪਤਾ ਲੱਗਦਾ ਜੀ ਕਿੰਨਾ ਕੁ। ਪੁਲਿਸ ਨੂੰ ਸੂਚਿਤ ਕਰਤਾ ਹੈ ਤੇ ਉਹਨਾਂ ਨੇ ਆਪਣਾ ਇੱਕ ਭੇਜੇ ਵੀ ਨੇ ਜੀ।
ਵਪਾਰ ਮੰਡਲ ਦੀ ਇਹੀ ਮੰਗ ਹੈ ਜੀ, ਤਕਰੀਬਨ ਸਾਰੇ ਯੂਨੀਅਨ ਵਾਲੇ ਪ੍ਰਧਾਨ ਖਲੋਤੇ ਹੋਏ ਨੇ ਜਿੰਨੇ ਵੀ ਹੈਗੇ ਨੇ। ਰੋਜ਼ਮਰਾ ਜ਼ਿੰਦਗੀ ਤਰ੍ਹਾਂ ਸਾਰੇ ਦੁਕਾਨਦਾਰ ਦੁਕਾਨ ਵਧਾ ਕੇ ਸਿੱਧਾ ਘਰੇ ਗਏ ਸੀਗੇ ਤੇ ਪਿਛਲੇ ਥੋੜੇ ਦਿਨਾਂ ਦੇ ਵਿੱਚ ਹੀ ਚਾਰ ਤੋਂ ਪੰਜ ਵਾਰਦਾਤਾਂ ਹੋ ਗਈਆਂ ਨੇ, ਜੋ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹਮੇਸ਼ਾ ਹੀ ਤਰ੍ਹਾਂ ਜਾ ਕੇ ਦਰਖਾਸਤ ਦੇ ਆਈ ਦੀ, ਲੇਕਿਨ ਉਹ ਪੂਰੀ ਤਰ੍ਹਾਂ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ, ਕੋਈ ਸਾਡੀ ਸੁਣਵਾਈ ਨਹੀਂ ਕਰਦੇ। ਦਰਖਾਸਤਾਂ ਦੇ ਦਰਖਾਸਤਾਂ ਉਧਰ ਦੇ ਉਧਰ ਹੀ ਪਈਆਂ ਰਹਿੰਦੀਆਂ ਨੇ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਸਾਡੀ ਪੂਰੀ ਵਪਾਰ ਮੰਡਲ, ਪੂਰੇ ਦੁਕਾਨਦਾਰਾਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਜਲਦ ਤੋਂ ਜਲਦ ਚੋਰ ਫੜੇ ਜਾਣ, ਨਹੀਂ ਤਾਂ ਪੂਰਾ ਵਪਾਰ ਮੰਡਲ, ਪੂਰੇ ਦੁਕਾਨਦਾਰ, ਅਸੀਂ ਪੂਰੀ ਤਰ੍ਹਾਂ ਬਾਜ਼ਾਰ ਬੰਦ ਕਰਕੇ ਜਾ ਕੇ ਧਰਨਾ ਲਗਾਇਆ ਜਾਏਗਾ।
ਇਹ ਬੀਤੀ ਰਾਤ ਤਕਰੀਬਨ 3:30 ਵਜੇ ਦਾ ਟਾਈਮ ਸੀਗਾ ਤੇ ਬਜਾਜ ਕਰਿਆਨਾ ਸਟੋਰ ਤੇ ਕੋਈ ਅਣਪਛਾਤੇ ਵਿਅਕਤੀ ਆਏ ਨੇ ਗੱਡੀ ਤੇ ਤੇ ਇੱਥੋਂ ਕੋਈ ਸਮਾਨ ਲੈ ਗਏ ਨੇ ਕੱਢ ਕੇ, ਖੰਡ ਦੇ ਗੱਟੇ ਦੋ ਲੈ ਗਏ ਨੇ, ਹੋਰ ਵੀ ਸਮਾਨ ਸਮੂਨ ਵਿੱਚੋਂ ਕੀਮਤੀ ਲੈ ਗਏ ਨੇ ਕੱਢ ਕੇ।
ਨਕਦੀ ਵੀ ਉਹਨਾਂ ਦੀ ਚੋਰੀ ਹੋਈ ਹੈ?
ਨਕਦੀ ਦਾ ਗੱਲਾ ਲੈ ਗਏ ਨੇ, ਬਾਕੀ ਉਹ ਪਤਾ ਨਹੀਂ ਕਿੰਨੀ ਨਕਦੀ ਹੋਈ, ਕਿੰਨੀ ਨਹੀਂ ਹੋਈ।
ਅਣਪਛਾਤੇ ਚੋਰ ਆਏ ਕਾਹਦੇ ਤੇ ਨੇ, ਕਿੰਨੇ ਕੀ ਜਣੇ ਸੀਗੇ?
ਇਹ ਵੀਡੀਓ ਦਿਖਾ ਰਿਹਾ ਜੀ, ਬਰੀਜਾ ਗੱਡੀ ਤੇ ਆਏ ਨੇ, ਪੰਜ ਛੇ ਵਿਅਕਤੀ ਹੈਗੇ ਨੇ।
ਕੁੱਲ ਮਿਲ ਕੇ ਪਤਾ ਲੱਗਾ ਕਿੰਨਾ ਨੁਕਸਾਨ ਹੈ?
ਇਹ ਕੁੱਲ ਮੇਰੇ ਖਿਆਲ ਤੋਂ 10-20 ਹਜ਼ਾਰ ਦਾ ਹੈਗਾ ਜੀ।
15,000 ਦੀ ਨਕਦੀ ਉਹ ਦੱਸ ਰਹੇ ਨੇ।
15 ਉਹ ਨਕਦੀ ਪਾ ਕੇ ਫਿਰ 35-40 ਦਾ ਹੋ ਜਾਊਗਾ ਜੀ।
ਮਮਦੋਟ ਤੋਂ ਹਰਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।